ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜ਼ਿਕਰ ਕਰਾਂਗੇ ਅਨੰਦਪੁਰ ਸਾਹਿਬ ਜਦੋਂ ਝੂਠੀਆਂ ਕਸਮਾਂ ਗਊ ਦੀ ਮੂਰਤੀ ਬਣਾ ਕੇ ਇਹਨਾਂ ਪਹਾੜੀ ਰਾਜਿਆਂ ਨੇ ਚੁੱਕੀਆਂ, ਤਾਂ ਗੁਰੂ ਸਾਹਿਬ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਫਿਰ ਆਪ ਜੀ ਨਿਰਮੋਹ ਆਏ ਤੇ ਨਿਰਮੋਹ ਪਿੰਡ ਵਿੱਚ ਬੈਠਣ ਨਾਲੋਂ ਗੁਰੂ ਸਾਹਿਬ ਨੇ ਟਿੱਬੀ ਉੱਤੇ ਬੈਠਣਾ ਉਚਿਤ ਸਮਝਿਆ ਸੀ। ਸ਼ਾਇਦ ਇਸ ਦਾ ਕਾਰਨ ਪਹਾੜੀ ਰਾਜਿਆਂ ਦਾ ਬੇਇਤਬਾਰਾ ਕਿਰਦਾਰ ਸੀ ਅਤੇ ਹਜ਼ੂਰ ਦਾ ਇਹ ਸ਼ੰਕਾ ਸੱਚਾ ਸਾਬਤ ਹੋਇਆ। ਪਹਾੜੀ ਰਾਜਿਆਂ ਨੇ ਫੈਸਲਾ ਕੀਤਾ ਕਿ ਹੁਣ ਵੇਲਾ ਸੀ ਜਦੋਂ ਉਹ ਸੂਬਾ ਸਰਹੰਦ ਦੀ ਸਹਾਇਤਾ ਨਾਲ ਸਾਹਿਬਾਂ ਨੂੰ ਆਪਣੇ ਇਲਾਕੇ ਵਿੱਚੋਂ ਸਦਾ ਲਈ ਕੱਢ ਸਕਦੇ ਸਨ। ਉਹਨਾਂ ਦਾ ਖਿਆਲ ਸੀ ਕਿ ਹਜ਼ੂਰ ਇੱਕਦਮ ਅਨੰਦਪੁਰ ਸਾਹਿਬ ਮੁੜ ਨਹੀਂ ਸਕਦੇ ਅਤੇ ਹੁਣ ਜਦੋਂ ਅਨੰਦਪੁਰ ਤੋਂ ਦੂਰ ਹਨ ਅਤੇ ਕਿਲ੍ਹੇ ਦੀ ਓਟ ਦੀ ਥਾਵੇਂ ਨਿਰਮੋਹ ਦੀ ਟਿੱਬੀ ਉੱਤੇ ਹਨ, ਤਾਂ ਇਸ ਤੋਂ ਵੱਧ ਚੰਗਾ ਮੌਕਾ ਉਹਨਾਂ ਨੂੰ ਨਹੀਂ ਮਿਲ ਸਕੇਗਾ। ਉਹ ਇਕੱਲਿਆਂ ਹਜ਼ੂਰ ਨਾਲ ਲੜਨ ਦਾ ਹੌਸਲਾ ਖੋਹ ਬੈਠੇ ਸਨ। ਇਸ ਲਈ ਉਹਨਾਂ ਨੇ ਸੂਬਾ ਸਰਹੰਦ ਤੱਕ ਪਹੁੰਚ ਕੀਤੀ ਅਤੇ ਕਿਹਾ ਕਿ ਇਸ ਮੌਕੇ ਨੂੰ ਗਨੀਮਤ ਜਾਣ ਕੇ ਇਸ ਦਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਹੈ। ਇਸੇ ਦੌਰਾਨ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਦਿੱਲੀ ਤੋਂ ਵੀ ਇਸ ਭਾਵ ਦਾ ਸ਼ਾਹੀ ਹੁਕਮ ਮਿਲ ਗਿਆ ਸੀ। ਉਹ ਭਾਰੀ ਲਸ਼ਕਰ ਲੈ ਕੇ ਪਹਾੜੀ ਰਾਜਿਆਂ ਨਾਲ ਆ ਮਿਲਿਆ। ਹਾਲੇ ਸ਼ਾਹੀ ਫੌਜਾਂ ਨੇ ਬਕਾਇਦਾ ਚੜ੍ਹਾਈ ਨਹੀਂ ਸੀ ਕੀਤੀ। ਹਜ਼ੂਰ ਦੀਵਾਨ ਲਾ ਕੇ ਨਿਰਮੋਹ ਦੀ ਟਿੱਬੀ ਉੱਤੇ ਬੈਠੇ ਹੋਏ ਸਨ। ਪਹਾੜੀ ਰਾਜਿਆਂ ਨੇ ਮੁਗਲ ਤੋਪਚੀ ਨੂੰ ਦੱਸਿਆ ਕਿ ਗੁਰੂ ਸਾਹਿਬ ਸਾਹਮਣੇ ਬੈਠੇ ਹੋਏ ਹਨ ਅਤੇ ਜੇ ਉਹ ਤੋਪ ਦੇ ਨਿਸ਼ਾਨੇ ਨਾਲ ਉਹਨਾਂ ਨੂੰ ਖਤਮ ਕਰ ਦੇਵੇ ਤਾਂ ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਤੋਪਚੀ ਨੇ ਨਿਸ਼ਾਨਾ ਬੰਨ੍ਹਿਆ, ਗੋਲਾ ਹਜ਼ੂਰ ਦੇ ਸੇਵਾਦਾਰ ਭਾਈ ਰਾਮ ਸਿੰਘ ਉੱਤੇ ਆ ਡਿੱਗਾ ਅਤੇ ਉਹ ਉੱਥੇ ਹੀ ਸ਼ਹੀਦ ਹੋ ਗਿਆ। ਪੂਰੀ ਪੋਜੀਸ਼ਨ ਸਮਝ ਕੇ ਸਾਹਿਬਾਂ ਨੇ ਤੋਪਚੀ ਨੂੰ ਨਿਸ਼ਾਨਾ ਰੱਖ ਕੇ ਐਸਾ ਤੀਰ ਮਾਰਿਆ ਕਿ ਉਹ ਉੱਥੇ ਹੀ ਢੇਰੀ ਹੋ ਗਿਆ। ਤੋਪਚੀ ਦੀ ਥਾਂ ਉਸ ਦੇ ਛੋਟੇ ਭਰਾ ਨੇ ਹੋਰ ਨਿਸ਼ਾਨਾ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਹਸ਼ਰ ਵੀ ਉਹ ਹੀ ਹੋਇਆ ਜੋ ਉਸ ਦੇ ਭਰਾ ਦਾ ਹੋਇਆ ਸੀ। ਹਜ਼ੂਰ ਪਹਾੜੀਆਂ ਦੀ ਸੋਹਾਂ ਉੱਤੇ ਇਤਬਾਰ ਕਰਕੇ ਕੋਈ ਜ਼ਿਆਦਾ ਜੰਗੀ ਸਮਾਨ ਜਾਂ ਪੂਰੀਆਂ ਫੌਜਾਂ ਨਾਲ ਨਹੀਂ ਸਨ ਲਿਆਏ। ਉਹਨਾਂ ਪਾਸ ਤੋਪਾਂ ਦਾ ਜਵਾਬ ਤੋਪਾਂ ਨਾਲ ਦੇਣ ਦਾ ਪ੍ਰਬੰਧ ਵੀ ਨਹੀਂ ਸੀ। ਇਸ ਲਈ ਆਪ ਨੇ ਬਚਾਓ ਵਾਲੀ ਲੜਾਈ ਲੜਨ ਦਾ ਯੋਜਨਾ ਬਣਾਈ। ਇੱਥੇ ਆਪ ਨੂੰ ਇਹ ਦੱਸਣਾ ਉਚਿਤ ਹੋਵੇਗਾ ਕਿ ਸੈਨਾਪਤੀ ਕ੍ਰਿਤ ਸ੍ਰੀ ਗੁਰੂ ਸੋਭਾ ਅਨੁਸਾਰ, ਜਿਸ ਨੂੰ ਇਤਿਹਾਸਕਾਰ ਇੱਕ ਪ੍ਰਮਾਣਿਕ ਗ੍ਰੰਥ ਮੰਨਦੇ ਹਨ, ਨਿਰਮੋਹ ਦੀ ਲੜਾਈ ਵਿੱਚ ਪਹਿਲਾਂ ਪਹਾੜੀ ਰਾਜੇ ਹਾਰ ਖਾ ਕੇ ਭੱਜਦੇ ਹਨ ਅਤੇ ਫਿਰ ਸੂਬਾ ਸਰਹੰਦ ਅਤੇ ਉਸ ਦੀਆਂ ਫੌਜਾਂ ਨੂੰ ਨਾਲ ਲਿਆ ਕੇ ਨਵੇਂ ਸਿਰਿਓਂ ਯੁੱਧ ਆਰੰਭ ਕਰਦੇ ਹਨ। ਸੈਨਾਪਤੀ ਦੇ ਲਫ਼ਜ਼ਾਂ ਵਿੱਚ, ਮਾਰ ਲਈ ਤਾਂ ਫੌਜ ਕੀਤੀ ਜੋ ਰਹੀ ਸੋ ਅਤੀ ਜੋ ਦਈ ਵਿਚਲਾਈ, ਜੀਤ ਪਈ ਤਹਾਂ ਖਾਲਸੇ ਕੀ ਅਰ ਸਾਹਿਬ ਚੰਦ ਕੀ ਲੋਥ ਉਠਾਈ। ਸਾਹਿਬ ਚੰਦ ਗੁਰੂ ਜੀ ਦਾ ਪੁਰਾਣਾ ਸੇਵਕ ਸੀ। ਉਹ ਭੰਗਾਣੀ ਦੇ ਯੁੱਧ ਵਿੱਚ ਵੀ ਲੜਿਆ ਸੀ। ਨਿਰਮੋਹ ਦੀ ਲੜਾਈ ਵਿੱਚ ਉਹ ਸ਼ਹੀਦ ਹੋ ਗਿਆ। ਸਾਰੀ ਲੜਾਈ ਉਸ ਦੀ ਲਾਸ਼ ਉੱਤੇ ਕੇਂਦਰਿਤ ਹੋ ਗਈ। ਪਹਾੜੀ ਉਸ ਦੀ ਲਾਸ਼ ਚੁੱਕਣ ਨਹੀਂ ਸਨ ਦੇ ਰਹੇ, ਪਰ ਖਾਲਸਾ ਫੌਜ ਕਿਸੇ ਕੀਮਤ 'ਤੇ ਲੋਥ ਛੱਡ ਕੇ ਜਾਣ ਨੂੰ ਤਿਆਰ ਨਹੀਂ ਸੀ। ਆਖਰ ਫਤਿਹ ਖਾਲਸੇ ਦੀ ਹੋਈ। ਉਸ ਤੋਂ ਪਿੱਛੋਂ ਪਹਾੜੀ ਰਾਜੇ ਮੁਗਲ ਹਾਕਮਾਂ ਕੋਲ ਜਾ ਕੇ ਫਰਿਆਦੀ ਹੁੰਦੇ ਹਨ ਅਤੇ ਕਹਿੰਦੇ ਹਨ, ਜਾਏ ਕਹੀ ਸੁਲਤਾਨ ਹੀ ਸੋ ਹਮ ਸੋ ਇਨ ਜੋਰਨ ਜੋਰ ਕਰੀ ਹੈ, ਮਾਰ ਲਿਓ ਤਿਉ ਗਾਂਵ ਸਭੈ ਜੋ ਅਬੈ ਕਹਿਲੂਰ ਪੈ ਚੋਟ ਧਰੀ ਹੈ, ਜਾਣੀ ਨਾ ਜਾਤ ਕਰੈਗੋ ਕਹਾਂ ਸੋ ਯਹ ਬਿਧ ਜਾਨ ਕੇ ਸਿਸ਼ਟ ਡਰੀ ਹੈ, ਕੀਜੈ ਅਬੈ ਉਪਰਾਲੋ ਹਮਾਰਾ ਸੋ ਕਿਉ ਨਾ ਕਰੋ ਤੁਮਹੂ ਜੋ ਧਰੀ ਹੈ। ਸ੍ਰੀ ਗੁਰੂ ਸੋਭਾ ਕ੍ਰਿਤ ਸੈਨਾਪਤੀ। ਖੈਰ, ਜਦੋਂ ਹਜ਼ੂਰ ਦੇ ਇੱਕ ਪਾਸੇ ਵਜ਼ੀਰ ਖਾਨ ਦੀਆਂ ਫੌਜਾਂ ਆ ਚੜ੍ਹੀਆਂ ਅਤੇ ਦੂਜੇ ਪਾਸੇ ਤੋਂ ਪਹਾੜੀਆਂ ਨੇ ਹਮਲਾ ਕਰ ਦਿੱਤਾ, ਤਾਂ ਖਾਲਸੇ ਨੇ ਜੋ ਤੇਗਾਂ ਮਾਰੀਆਂ ਉਸ ਦੀ ਗਵਾਹੀ ਸੈਨਾਪਤੀ ਤੋਂ ਇਲਾਵਾ ਵਜ਼ੀਰ ਖਾਨ ਖੁਦ ਦਿੰਦਾ ਹੈ। ਮੈਕਾਲਡ ਲਿਖਦਾ ਹੈ ਕਿ ਲੜਾਈ ਵੇਖ ਕੇ ਵਜ਼ੀਰ ਖਾਨ ਨੇ ਉਂਗਲ ਮੂੰਹ ਵਿੱਚ ਪਾ ਲਈ ਅਤੇ ਕਹਿਣ ਲੱਗਾ ਕਿ ਇਸ ਤਰ੍ਹਾਂ ਦੀ ਨਿਧੜਕ ਲੜਾਈ ਉਸਨੇ ਪਹਿਲਾਂ ਕਦੀ ਨਹੀਂ ਸੀ ਵੇਖੀ। ਮੁਗਲ ਪਹਾੜੀ ਫੌਜਾਂ ਨੱਸਣ ਲੱਗ ਪਈਆਂ। ਹਜ਼ੂਰ ਦਾ ਨਿਸ਼ਾਨਾ ਸਤਲੁਜ ਪਾਰ ਕਰਕੇ ਬਸਾਲੀ ਪਹੁੰਚਣਾ ਸੀ, ਤਾਂ ਜੋ ਦੁਸ਼ਮਣ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਜਾ ਸਕੇ। 4 ਘੰਟੇ ਲਗਾਤਾਰ ਇਸ ਤਰ੍ਹਾਂ ਲਹੂ ਡੋਲ੍ਹਵੀਂ ਜੰਗ ਹੁੰਦੀ ਰਹੀ ਸੀ। ਜਦੋਂ ਮੁਗਲ ਪਹਾੜੀ ਫੌਜਾਂ ਨੇ ਗੁਰੂ ਸਾਹਿਬ ਦਾ ਰੁੱਖ ਸਤਲੁਜ ਵੱਲ ਵੇਖਿਆ ਤਾਂ ਅੱਗੋਂ ਰਸਤਾ ਰੋਕ ਲਿਆ। ਉੱਥੇ ਵੀ ਖਾਲਸਾ ਫੌਜਾਂ ਨੇ ਆਪਣੀ ਤਲਵਾਰ ਦੇ ਖੂਬ ਜੌਹਰ ਵਿਖਾਏ। ਲੜਾਈ ਦੇ ਅੰਤ ਬਾਰੇ ਸੈਨਾਪਤੀ ਦਾ ਕਹਿਣਾ ਹੈ, ਗੋਬਿੰਦ ਸਿੰਘ ਮਹਾਬਲ ਧਾਰ ਬਿਦਾਰ ਦਏ ਦਲ ਤੁਰਕਨ ਕੇਰੇ, ਐਸੀ ਭਈ ਪ੍ਰਭ ਕੀ ਰਚਨਾ ਸਭ ਭਾਜ ਗਏ ਫਿਰ ਆਏ ਨਾ ਨੇਰੇ। ਰਾਵ ਬਿਸਾਲੀ ਕੋ ਆਨ ਮਿਲਿਓ ਕਰ ਜੋਰ ਕਹਿਓ ਹਮ ਸੇਵਕ ਤੇਰੇ, ਕੀਨੀ ਮਇਆ ਤੇ ਠੌਰ ਪ੍ਰਭੂ ਸੋ ਕੀਏ ਤੇ ਠਾਵ ਤਿਹੀ ਪੁਰ ਡੇਰੇ। ਤੇ ਇਸ ਤਰ੍ਹਾਂ ਖਾਲਸੇ ਦੀ ਜਿੱਤ ਹੁੰਦੀ ਹੈ ਅਤੇ ਗੁਰੂ ਜੀ ਆਪਣੀ ਸਿੱਖ ਖਾਲਸਾ ਫੌਜ ਨਾਲ ਬਸਾਲੀ ਵਿੱਚ ਪਹੁੰਚ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।